ਸਰ, ਮੈਂ ਕਾਫੀ ਟਾਈਮ ਤੋਂ ਲਾਟਰੀ ਪਾ ਰਹੀ ਸੀ।
ਹੂੰ ਹੂੰ
ਮੈਂ ਸਰ ਘਰ ਦੇ ਵਿੱਚ ਆਹ ਖੇਤੀਬਾੜੀ ਦਾ ਕੰਮ ਆ ਸਰ ਸਾਡਾ, ਘਰ ਦੇ ਵਿੱਚ ਸਟਿਚਿੰਗ ਵਗੈਰਾ ਕਰ ਲਈਦੀ ਹੈ ਸਰ।
ਹੂੰ। ਅੱਛਾ, ਖੇਤੀਬਾੜੀ ਮਤਲਬ ਤੁਹਾਡੀ ਜ਼ਮੀਨ ਹੈਗੀ ਜਾਂ?
ਹਾਂਜੀ ਸਰ, ਹੈਗੀ ਹੈ ਸਰ ਪੈਲੀ, ਉਹਦੇ ਖੇਤੀਬਾੜੀ ਦਾ ਕੰਮ ਕਰਦੇ ਹਾਂ।
ਜੀ। ਅੱਛਾ ਅੱਛਾ।
ਹਾਂਜੀ, ਅਤੇ ਬੱਚਿਆਂ ਦੇ ਫਿਊਚਰ ਵਾਸਤੇ ਸੋਚ ਕੇ ਵੀ ਚਲੋ ਉਹਨਾਂ ਦੇ ਫਿਊਚਰ ਦਾ ਵਧੀਆ ਕੁਛ ਪੜ੍ਹਾਈ ਲਿਖਾਈ ਦਾ ਹੋ ਜਾਵੇ, ਅਤੇ ਇਹ ਸੋਚ ਕੇ ਸਰ ਲਗਾਈ ਸੀ।
ਹੂੰ ਹੂੰ ਹੂੰ। ਲਾਟਰੀ ਨਹੀਂ, ਜਦੋਂ ਲਾਟਰੀ ਪਾਣ ਗਏ ਸੀ, ਚਲੋ ਕਿੰਨੀ ਵਾਰੀ ਪਾਈ ਤੇ ਫਿਰ ਹਮੇਸ਼ਾ ਦਿਮਾਗ 'ਚ ਕੀ ਹੁੰਦਾ ਸੀ, ਕਿਹਨੂੰ ਯਾਦ ਕਰਦੇ ਸੀ ਵੀ ਅੱਜ ਲੱਗ ਜੇ?
ਹਾਂਜੀ। ਨਹੀਂ ਸਰ, ਬਸ ਪਰਮਾਤਮਾ ਦਾ ਨਾਮ ਹੀ ਲੈਂਦੇ ਹੁੰਦੇ ਸੀਗੇ ਵੀ ਉਮੀਦ ਸੀਗੀ ਇੱਕ ਦਿਨ ਵੀ ਜ਼ਰੂਰ ਸਰ ਕਰੋੜਪਤੀ।
ਹੂੰ ਹੂੰ। ਕਿੰਨਵੀਂ ਲਾਟਰੀ ਹੁਣ ਤੱਕ ਦੀ ਹੈਗੀ ਤੁਹਾਡੀ ਜਿਹੜੀ ਪਾ ਰਹੇ ਹੋ ਲਗਾਤਾਰ?
ਨਹੀਂ ਸਰ, ਮੈਂ ਇੱਦਾਂ ਨਹੀਂ ਵੀ ਕਦੇ ਵੀ ਆਹ ਬੰਪਰ ਪੰਜਾਬ ਸਰਕਾਰ ਦਾ ਹੀ ਖਰੀਦਦੇ ਹੁੰਦੇ ਸੀ, ਉਹ ਆਉਂਦਾ ਦੇਖ ਲੈਂਦੇ ਸੀ ਤਾਂ ਪਾ ਦਿੰਦੇ ਸੀ ਸਰ।
ਅੱਛਾ ਅੱਛਾ। ਹੂੰ ਹੂੰ
ਇਸ ਵਾਰ ਵੀ ਅਸੀਂ ਮਾਨਸਾ ਜੀ ਬਾਜ਼ਾਰ ਦੇ ਵਿੱਚ ਗਏ ਸੀ, ਸੁਮਤ ਸਰ ਦੇ ਲੋਟਰੀ ਸ਼ੋਪ 'ਤੇ ਅਸੀਂ ਦੇਖਿਆ ਅਤੇ ਸਰ ਉੱਥੇ ਵੀ ਅਸੀਂ ਫਿਰ ਟਿਕਟ ਖਰੀਦੀ ਆ ਜੀ।
ਹੂੰ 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 ਹੂੰ
ਅਸੀਂ ਵੀ ਸਵੇਰੇ ਟਿਕਟ ਖਰੀਦੀ ਸੀ ਸਰ, ਸ਼ਾਮ ਨੂੰ ਪ੍ਰਾਈਜ਼ ਆ ਗਿਆ ਸੀ।
ਹੂੰ।